ਅੱਜ ਦੇ ਦੌਰਾਨ ਮੁੰਡੇ ਦੀ ਜਾਨ ਚਲੀ ਗਈ ਹੈ ਤੇ ਉਧਰ ਟੱਬਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਤਾਂ ਪਟਿਆਲਾ ਦਾ ਨੌਜਵਾਨ ਸਾਹਿਬ ਸਿੰਘ ਕੂਹਣੀ ਦਾ ਆਪਰੇਸ਼ਨ ਕਰਵਾਉਣ ਦੇ ਲਈ ਆਉਂਦਾ ਹੈ, ਪਰ ਗਲਤ ਟੀਕਾ ਲਗਾ ਦਿੱਤਾ ਗਿਆ, ਜਿਸ ਦੇ ਚੱਲਦਿਆਂ ਮੁੰਡੇ ਦੀ ਮੌਤ ਹੋਈ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਆਪਰੇਸ਼ਨ ਥੀਏਟਰ ਦੇ ਵਿੱਚ ਹੀ ਜਿਹੜਾ ਪਰਿਵਾਰ ਹੈ ਭੁੱਬਾ ਮਾਰ ਕੇ ਰੋ ਰਿਹਾ। ਉਹਨਾਂ ਦਾ ਇਹ ਕਹਿਣਾ ਹੈ ਕਿ ਮੁੰਡੇ ਦਾ ਕੂਹਣੀ ਦਾ ਆਪਰੇਸ਼ਨ ਸੀ, ਇਸ ਦਰਮਿਆਨ ਕੋਈ ਗਲਤ ਟੀਕਾ ਮੁੰਡੇ ਨੂੰ ਲਾ ਦਿੱਤਾ ਗਿਆ ਹੈ ਤੇ ਮੁੰਡੇ ਦੀ ਜਾਨ ਚਲੀ ਗਈ। ਤਾਂ ਕਿੰਨੀ ਵੱਡੀ ਡਾਕਟਰਾਂ ਦੀ ਅਣਗਹਿਲੀ ਹੈ, ਜਿਸ ਦੇ ਚਲਦਿਆਂ ਮਾਂ ਦਾ ਪੁੱਤ ਜਿਹੜਾ ਹੈ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਤੇ ਉਧਰ ਪਰਿਵਾਰ ਜਿਹੜਾ ਇਸ ਵੇਲੇ ਧਾਹਾਂ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ। ਪਰਿਵਾਰ ਦਾ ਦੁੱਖ ਨਹੀਂ ਵੇਖਿਆ ਜਾ ਰਿਹਾ। ਮਾਂ ਜਿਹੜੀਆਂ ਹੈ ਉਸ ਦੇ ਨਾਲ ਹੀ ਉਸ ਦੀ ਪਤਨੀ ਹੋ ਸਕਦੀ ਹੈ, ਭੈਣਾਂ ਨੇ, ਤਾਂ ਇਹਨਾਂ ਦਾ ਰੋ ਰੋ ਕੇ ਇਸ ਦਰਮਿਆਨ ਬੁਰਾ ਹਾਲ ਹੈ ਤੇ ਮੁੰਡਾ ਜਿਹੜਾ ਗਲਤ ਟੀਕਾ ਲਗਾਉਣ ਦੇ ਕਰਕੇ ਸੰਸਾਰ ਨੂੰ ਅਲਵਿਦਾ ਆਖ ਗਿਆ। ਮਾਪੇ ਲਿਆਏ ਤਾਂ ਆਪਰੇਸ਼ਨ ਕਰਵਾਉਣ ਲਈ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਹੁਣ ਉਹਨਾਂ ਦਾ ਮੁੰਡਾ ਵੀ ਉਹਨਾਂ ਦੇ ਨਾਲ ਵਾਪਸ ਨਹੀਂ ਜਾਣਾ। ਅੱਜ ਦੇ ਦੌਰਾਨ ਮੁੰਡੇ ਦੀ ਜਾਨ ਚਲੀ ਗਈ ਹੈ ਤੇ ਉਧਰ ਟੱਬਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਤਾਂ ਪਟਿਆਲਾ ਦਾ ਨੌਜਵਾਨ ਸਾਹਿਬ ਸਿੰਘ ਕੂਹਣੀ ਦਾ ਆਪਰੇਸ਼ਨ ਕਰਵਾਉਣ ਦੇ ਲਈ ਆਉਂਦਾ ਹੈ, ਪਰ ਗਲਤ ਟੀਕਾ ਲਗਾ ਦਿੱਤਾ ਗਿਆ, ਜਿਸ ਦੇ ਚੱਲਦਿਆਂ ਮੁੰਡੇ ਦੀ ਮੌਤ ਹੋਈ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਆਪਰੇਸ਼ਨ ਥੀਏਟਰ ਦੇ ਵਿੱਚ ਹੀ ਜਿਹੜਾ ਪਰਿਵਾਰ ਹੈ ਭੁੱਬਾ ਮਾਰ ਕੇ ਰੋ ਰਿਹਾ। ਉਹਨਾਂ ਦਾ ਇਹ ਕਹਿਣਾ ਹੈ ਕਿ ਮੁੰਡੇ ਦਾ ਕੂਹਣੀ ਦਾ ਆਪਰੇਸ਼ਨ ਸੀ, ਇਸ ਦਰਮਿਆਨ ਕੋਈ ਗਲਤ ਟੀਕਾ ਮੁੰਡੇ ਨੂੰ ਲਾ ਦਿੱਤਾ ਗਿਆ ਹੈ ਤੇ ਮੁੰਡੇ ਦੀ ਜਾਨ ਚਲੀ ਗਈ। ਤਾਂ ਕਿੰਨੀ ਵੱਡੀ ਡਾਕਟਰਾਂ ਦੀ ਅਣਗਹਿਲੀ ਹੈ, ਜਿਸ ਦੇ ਚਲਦਿਆਂ ਮਾਂ ਦਾ ਪੁੱਤ ਜਿਹੜਾ ਹੈ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਤੇ ਉਧਰ ਪਰਿਵਾਰ ਜਿਹੜਾ ਇਸ ਵੇਲੇ ਧਾਹਾਂ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ। ਪਰਿਵਾਰ ਦਾ ਦੁੱਖ ਨਹੀਂ ਵੇਖਿਆ ਜਾ ਰਿਹਾ। ਮਾਂ ਜਿਹੜੀਆਂ ਹੈ ਉਸ ਦੇ ਨਾਲ ਹੀ ਉਸ ਦੀ ਪਤਨੀ ਹੋ ਸਕਦੀ ਹੈ, ਭੈਣਾਂ ਨੇ, ਤਾਂ ਇਹਨਾਂ ਦਾ ਰੋ ਰੋ ਕੇ ਇਸ ਦਰਮਿਆਨ ਬੁਰਾ ਹਾਲ ਹੈ ਤੇ ਮੁੰਡਾ ਜਿਹੜਾ ਗਲਤ ਟੀਕਾ ਲਗਾਉਣ ਦੇ ਕਰਕੇ ਸੰਸਾਰ ਨੂੰ ਅਲਵਿਦਾ ਆਖ ਗਿਆ। ਮਾਪੇ ਲਿਆਏ ਤਾਂ ਆਪਰੇਸ਼ਨ ਕਰਵਾਉਣ ਲਈ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਹੁਣ ਉਹਨਾਂ ਦਾ ਮੁੰਡਾ ਵੀ ਉਹਨਾਂ ਦੇ ਨਾਲ ਵਾਪਸ ਨਹੀਂ ਜਾਣਾ। ਅੱਜ ਦੇ ਦੌਰਾਨ ਮੁੰਡੇ ਦੀ ਜਾਨ ਚਲੀ ਗਈ ਹੈ ਤੇ ਉਧਰ ਟੱਬਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਤਾਂ ਪਟਿਆਲਾ ਦਾ ਨੌਜਵਾਨ ਸਾਹਿਬ ਸਿੰਘ ਕੂਹਣੀ ਦਾ ਆਪਰੇਸ਼ਨ ਕਰਵਾਉਣ ਦੇ ਲਈ ਆਉਂਦਾ ਹੈ, ਪਰ ਗਲਤ ਟੀਕਾ ਲਗਾ ਦਿੱਤਾ ਗਿਆ, ਜਿਸ ਦੇ ਚੱਲਦਿਆਂ ਮੁੰਡੇ ਦੀ ਮੌਤ ਹੋਈ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਆਪਰੇਸ਼ਨ ਥੀਏਟਰ ਦੇ ਵਿੱਚ ਹੀ ਜਿਹੜਾ ਪਰਿਵਾਰ ਹੈ ਭੁੱਬਾ ਮਾਰ ਕੇ ਰੋ ਰਿਹਾ। ਉਹਨਾਂ ਦਾ ਇਹ ਕਹਿਣਾ ਹੈ ਕਿ ਮੁੰਡੇ ਦਾ ਕੂਹਣੀ ਦਾ ਆਪਰੇਸ਼ਨ ਸੀ, ਇਸ ਦਰਮਿਆਨ ਕੋਈ ਗਲਤ ਟੀਕਾ ਮੁੰਡੇ ਨੂੰ ਲਾ ਦਿੱਤਾ ਗਿਆ ਹੈ ਤੇ ਮੁੰਡੇ ਦੀ ਜਾਨ ਚਲੀ ਗਈ। ਤਾਂ ਕਿੰਨੀ ਵੱਡੀ ਡਾਕਟਰਾਂ ਦੀ ਅਣਗਹਿਲੀ ਹੈ, ਜਿਸ ਦੇ ਚਲਦਿਆਂ ਮਾਂ ਦਾ ਪੁੱਤ ਜਿਹੜਾ ਹੈ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਤੇ ਉਧਰ ਪਰਿਵਾਰ ਜਿਹੜਾ ਇਸ ਵੇਲੇ ਧਾਹਾਂ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ। ਪਰਿਵਾਰ ਦਾ ਦੁੱਖ ਨਹੀਂ ਵੇਖਿਆ ਜਾ ਰਿਹਾ। ਮਾਂ ਜਿਹੜੀਆਂ ਹੈ ਉਸ ਦੇ ਨਾਲ ਹੀ ਉਸ ਦੀ ਪਤਨੀ ਹੋ ਸਕਦੀ ਹੈ, ਭੈਣਾਂ ਨੇ, ਤਾਂ ਇਹਨਾਂ ਦਾ ਰੋ ਰੋ ਕੇ ਇਸ ਦਰਮਿਆਨ ਬੁਰਾ ਹਾਲ ਹੈ ਤੇ ਮੁੰਡਾ ਜਿਹੜਾ ਗਲਤ ਟੀਕਾ ਲਗਾਉਣ ਦੇ ਕਰਕੇ ਸੰਸਾਰ ਨੂੰ ਅਲਵਿਦਾ ਆਖ ਗਿਆ। ਮਾਪੇ ਲਿਆਏ ਤਾਂ ਆਪਰੇਸ਼ਨ ਕਰਵਾਉਣ ਲਈ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਹੁਣ ਉਹਨਾਂ ਦਾ ਮੁੰਡਾ ਵੀ ਉਹਨਾਂ ਦੇ ਨਾਲ ਵਾਪਸ ਨਹੀਂ ਜਾਣਾ।